ਡਮਾ ਡਮ ਡਮਰੂ ਸਿਤਾ ਸੇਤ ਛਤਰੰ, ਹਾ ਹਾ ਹੂ ਹਾਸੰ, ਝਮਾ ਝਮ ਅਤਰੰ। ਮਹਾ, ਹਾਂਜੀ, ਕੋਈ ਸ਼ੰਕਾ ਹੈ? ਆਵਾਜ਼ ਆਈ ਹੈ ਇੱਧਰੋਂ। ਮਹਾ ਘੋਰ ਸਬਦੰ ਬਜੇ ਸੰਖ ਐਸੰ, ਪਰਲੈ ਕਾਲ ਕੇ ਕਾਲ ਕੀ ਜਵਾਲ ਜੈਸੰ। ਰਸਾਵਲ ਛੰਦ। ਘਣੰ ਘੰਟ ਬਾਜੰ, ਧੁਣੰ ਮੇਘ ਲਾਜੰ, ਭਇਓ ਸਦ ਏਵੰ, ਹੜਿਓ ਨੀਰ ਦੇਵੰ। ਧੱਦਾ ਜਿਵੇਂ ਦੁੱਧ ਬੋਲਦੇ ਹੋ ਨਾ, ਐ ਬੋਲਣਾ। ਨੀਰ ਦੇਵੰ ਸਮੁੰਦਰ ਨੂੰ ਕਹਿੰਦੇ ਆ। ਨੀਰ ਧੇਵੰ ਨਾ ਕਹਿ ਦਿਓ ਕਿਤੇ, ਬਈ ਅਸੀਂ ਬਾਹਲਾ ਸੁੱਧ ਪੜ੍ਹਦੇ ਹਾਂ, ਧੱਦਾ ਜ਼ਰੂਰ ਬੋਲਣਾ। ਘੁਰੰ ਘੁੰਕਰਿਅੰ, ਧੁਣੰ ਨੇਵਰਿਅੰ, ਮਹਾਨਾਦ ਨਾਦੰ, ਸੁਰੰ ਨਿਰਬਖਾਦੰ, ਸਿਰੰ ਮਾਲ ਰਾਜੰ, ਲਖੇ ਰੁਦਰ ਲਾਜੰ, ਸੁਭੇ ਚਾਰ ਚਿਤਰੰ, ਪਰਮੰ ਪਵਿੱਤਰੰ, ਮਹਾਗਰਜ ਗਰਜੰ, ਸੁਣੈ ਦੂਤ ਲਰਜੰ, ਸਰਵੰ ਸਰੋਣ ਸੋਹੰ, ਮਹਾ ਮਾਨ ਮੋਹੰ। ਭੁਜੰਗ ਪ੍ਰਜਾਤ ਛੰਦ। ਸਿਰਜੇ ਸੇਤਜੰ ਜੇਰਜੰ ਉਤਭੁਜੇਵੰ, ਰਚੇ ਅੰਡਜੰ ਖੰਡ ਬ੍ਰਹਮੰਡ ਏਵੰ। ਦਿਸਾ ਬਿਦਸਾਯੰ ਜਿਮੀ ਆਸਮਾਨੰ, ਚਤੁਰਵੇਦ ਕਥਿਯੰ ਕੁਰਾਣੰ ਪੁਰਾਣੰ। ਰਚੇ ਰੈਣ ਦਿਵਸੰ ਥਪੇ ਸੂਰ ਚੰਦਰੰ, ਠਟੇ ਦੈਵ ਦਾਨੋ ਰਚੇ ਵੀਰ ਬਿੰਦਰੰ। ਕਰੀ ਲੋਹ ਕਲਮੰ ਲਿਖਿਓ ਲੇਖ ਮਾਥੰ, ਸਭੈ ਜੇਰ ਕੀਨੇ ਬਲੀ ਕਾਲ ਹਾਥੰ। ਕਈ ਮੇਟ ਡਾਰੇ ਉਸਾਰੇ ਬਨਾਏ, ਉਪਾਰੇ ਗੜੇ ਫਿਰ ਮੇਟੇ ਉਪਾਏ। ਕਿਰਿਆ ਕਾਲ ਜੂ ਕੀ ਕਿਨੂ ਨਾ ਪਛਾਨੀ, ਘਨਿਓ ਪੈ ਬਿਹੈ ਹੈ ਘਨਿਓ ਪੈ ਬਿਹਾਨੀ। ਕਿਤੇ ਕਿਸ਼ਨ ਸੇ ਕੀਟ ਕੋਟੇ ਬਨਾਏ, ਕਿਤੇ ਰਾਮ ਸੇ ਮੇਟ ਡਾਰੇ ਉਪਾਏ। ਮਹਾਦੀਨ ਕੇਤੇ ਪ੍ਰਿਥੀ ਮਾਝ ਹੂਏ, ਸਮੈ ਆਪਣੀ ਆਪਣੀ ਅੰਤ ਮੂਏ। ਜਿਤੇ ਔਲੀਆ ਅੰਬੀਆ ਹੋਏ ਬੀਤੇ, ਤਿਤਿਓ ਕਾਲ ਜੀਤਾ ਨਾ ਤੇ ਕਾਲ ਜੀਤੇ।
ਇਹ ਵਿਸਰਾਮ ਖਾਲਸਾ ਜੀ ਦੋਨੀ ਪਾਸੇ ਲੱਗ ਜਾਂਦਾ, ਖਿਆਲ ਰੱਖਿਓ, ਕਈ ਗਿਆਨੀ ਤੁਹਾਨੂੰ ਗੇੜ 'ਚ ਨਾ ਲੈਣ ਕਿਤੇ। ਤਿਤਿਓ ਕਾਲ ਜੀਤਾ ਨਾ, ਉਹਨਾਂ ਨੇ ਕਾਲ ਨੂੰ ਜਿੱਤਿਆ ਨਹੀਂ ਹੈ। ਤੇ ਕਾਲ ਜੀਤੇ, ਉਹ ਕਾਲ ਨੇ ਜਿੱਤ ਲਏ। ਹੋ ਗਿਆ ਅਰਥ। ਦੂਜਾ ਜਿੱਥੇ ਆਪਾਂ ਵਿਸਰਾਮ ਲਾਇਆ, ਤਿਤਿਓ ਕਾਲ ਜੀਤਾ, ਤਿਨਾਂ ਨੂੰ ਕਾਲ ਨੇ ਜਿੱਤ ਲਿਆ, ਨਾ ਤੇ ਕਾਲ ਜੀਤੇ, ਉਹਨਾਂ ਨੇ ਕਾਲ ਨੂੰ ਨਹੀਂ ਜਿੱਤਿਆ। ਇਹ ਨੰਨਾ ਦੇਹਲੀ ਦੀਪਕ ਹੈ, ਵਾਸਤਵ ਵਿੱਚ ਜਿਹੜਾ ਭਾਸ਼ ਬਹੁਤਾ ਪੈਂਦਾ, ਜੀਤਾ ਤੇ ਹੀ ਰੱਖ ਲੈਣਾ ਵਿਸਰਾਮ।
ਤਿਤਿਓ ਕਾਲ ਜੀਤਾ, ਨਾ ਤੇ ਕਾਲ ਜੀਤੇ। ਜਿਤੇ ਰਾਮ ਸੇ ਕ੍ਰਿਸ਼ਨ ਹੋਏ ਵਿਸਨ ਆਏ, ਤਿਤਿਓ ਕਾਲ ਖਾਪਿਓ ਨਾ ਤੇ ਕਾਲ ਘਾਏ। ਜਿਤੇ ਇੰਦਰ ਸੇ ਚੰਦਰ ਸੇ ਹੋਤ ਆਏ, ਤਿਤਿਓ ਕਾਲ ਖਾਪਾ ਨਾ ਤੇ ਕਾਲ ਘਾਏ। ਜਿਤੇ ਔਲੀਆ ਅੰਬੀਆ ਗੌਸ ਹੋਏ ਹੈ, ਸਭੈ ਕਾਲ ਕੇ ਅੰਤ ਦਾੜਾ ਤਲੈ ਹੈ। ਜਿਤੇ ਮਾਨਧਾਤਾ ਰਾਜਾ ਸੁਹਾਏ, ਸਭੈ ਬਾਂਧ ਕੇ ਕਾਲ ਜੇਲੈ ਚਲਾਏ। ਜੇਲੈ ਪਾਠ ਵੀ ਹੈ, ਜੇ ਲੈ ਚਲਾਏ, ਜਿਹੜੇ ਲੈ ਕੇ ਉਹਨੂੰ ਪਕੜ ਕੇ ਚਲਾ ਲਏ, ਮੂਹਰੇ ਤੋਰ ਲਏ, ਲੇਕਿਨ ਜੇਲੈ ਪਾਠ ਕਰ ਲੈਣਾ। ਮਾਨਧਾਤਾ ਤੋਂ ਲੈ, ਮਾਨਧਾਤਾ ਆਦਿਕ। ਹਾਂਜੀ। ਜਿਨੇ ਨਾਮ ਤਾ ਕੋ ਉਚਾਰੋ ਉਬਾਰੇ, ਬਿਨਾ ਸਾਮ ਤਾ ਕੀ ਲਖੇ ਕੋਟ ਮਾਰੇ। ਰਸਾਵਲ ਛੰਦ ਤੁਐ ਪ੍ਰਸਾਦ, ਚਮਕੈ ਕਿਰਪਾਣੰ ਅਭੂਤੰ ਭਿਆਨੰ। ਹਾਂ, ਅਧਕ ਨਹੀਂ ਹੈ, ਚਮਕੈ। ਟਿੱਪੀ ਹੈ ਇੱਥੇ ਨਾ, ਅਧਕ ਹੈ ਜੀ। ਨਾ ਜੀ, ਸਾਡੇ ਤੋਂ ਅਧਕ ਹੈ ਵੀਰ। ਹਾਂ, ਚਮਕੈ ਪਾਠ ਹੈ। ਅਧਕ ਹੈ, ਫਿਰ ਟਿੱਪੀ ਨਹੀਂ। ਅੱਛਾ, ਅਧਕ ਕਰ ਲਓ ਵੀਰ। ਅਭੂਤੰ ਭਿਆਨੰ, ਧੁਣੰ ਨੇਵਰਾਣੰ, ਘੁਰੰ ਘੁੰਕਰਿਆਣੰ, ਚਤੁਰ ਬਾਹਚਾਰੰ, ਨਿਰਜੂਟੰ ਸੋ ਧਾਰੰ। ਨਿਰਵਿਸ਼ੇਸ਼ ਕਰਕੇ ਦੇਖ ਲਓ, ਜੂੜਾ ਧਾਰਿਆ ਹੋਇਆ ਮਹਾਕਾਲ ਦਾ ਘੋਲ ਮੋਲ ਨਹੀਂ ਹੈ। ਹਾਂਜੀ, ਇਹ ਰਾ ਲਓ, ਇਹਨੂੰ ਨੰਨੇ ਦੇ ਪੈਰ 'ਚ ਰਾਰਾ ਹੈ ਨਹੀਂ ਤੁਹਾਡੇ ਕੋਲ? ਇਹਨੂੰ ਲਾ ਲਓ, ਜੇ ਹੈਗਾ ਤਾਂ ਠੀਕ ਹੈ, ਜੇ ਨਹੀਂ ਹੈ ਤਾਂ ਨਿਰਜੂਟੰ, ਨਿਰਵਿਸ਼ੇਸ਼ ਕਰਕੇ ਜੂੜੇ ਨੂੰ ਧਾਰਨ ਵਾਲਾ ਹੈ। ਸੁਭੰ ਜੀਭ ਜਵਾਲੰ ਸੋ ਦਾੜਾ ਕਰਾਲੰ, ਬਜੀ ਬੰਬ ਸੰਖੰ ਉਠੇ ਨਾਦ ਬੰਖੰ, ਸੁਭੰ ਰੂਪ ਸਿਆਮੰ ਮਹਾ ਸੋਭ ਧਾਮੰ, ਛਬੇ ਚਾਰ ਚਿਤਰੰ ਪਰੇ ਅੰਗ ਪਵਿੱਤਰੰ।